ਵਾਹਿਗੁਰੂ ਜੀ ਕਾ ਖਾਲਸਾ। ਵੀ ਆਪਾਂ ਚੱਲੇ ਆ। ਸਿੱਖੀ ਵੀ ਕਈ ਤਰ੍ਹਾਂ ਦੀ ਹੈ ਨਾ, ਇੱਕ ਧੰਦੇ ਦੀ ਹੈ ਸਾਡੇ ਵਾਲੀ, ਵੀ ਕਈ ਵਧੀਆ ਸਿੱਖ ਲੈਂਦੇ। ਹੁਣ ਤੁਸੀਂ ਅਮਰੀਕਾ ਜਾਣਾ, 50 ਲੱਖ ਲੱਗਣਾ ਵਾ, ਤੇ ਸਾਡਾ ਸਸਤਾ ਹੀ ਹੈ, ਅਸੀਂ ਫ੍ਰੀ 'ਚ ਚੱਲ ਜਾਈਦਾ। ਆਖੋ ਸਤਨਾਮ। ਧੰਦੇ ਦੀ ਹੈ ਨਾ, ਪੈਸੇ ਮਿਲਦੇ ਵਾਧੂ। ਦੂਸਰੀ ਹਿਰਸ ਦੀ, ਤੀਸਰੀ ਸਿੱਖੀ ਆ ਦੇਖਾ ਦੇਖੀ ਦੀ, ਵੀ ਉਹਨੇ ਦਮਾਲਾ ਬੱਧਾ ਏ, ਅੰਮ੍ਰਿਤ ਛਕਿਆ, ਉਹਦੀ ਪਰਸਨੈਲਿਟੀ ਬੜੀ ਸੋਹਣੀ, ਆਖੋ ਸਤਨਾਮ। ਲਓ ਜੀ, ਮੇਰਾ ਨਾਮ ਹੀ ਲਿਖ ਲਿਓ। ਲਓ ਜੀ, 5000 ਬੰਦੇ ਨੇ ਅੰਮ੍ਰਿਤ ਛਕ ਲਿਆ, 10 ਨੇ ਛਕ ਲਿਆ, 15 ਨੇ। ਕੋਈ ਕਹੀ ਜਾਂਦਾ ਮੈਂ 7 ਲੱਖ ਨੂੰ ਛਕਾਇਆ, ਕੋਈ ਕਹਿੰਦਾ ਮੈਂ 2 ਲੱਖ ਨੂੰ, ਕੋਈ ਕਹਿੰਦਾ ਮੈਂ 50,000 ਨੂੰ। ਗਏ ਕਿੱਥੇ? ਆਖੋ ਸਤਨਾਮ। ਕਿੱਥੇ ਗਏ ਉਹ? ਕਾਰਨ ਕੀ? ਜਦੋਂ ਤਬਲਾ ਵੱਜਦਾ ਏ, ਵਾਜਾ ਵੱਜਦਾ ਏ, ਇੱਕ ਵਾਰੀ ਰੋਹ ਚੜ੍ਹਦਾ ਏ ਤੇ ਬੰਦਾ ਕਹਿੰਦਾ ਅੱਜ ਮੈਂ ਕੁਰਬਾਨ ਹੋ ਜਾਣਾ। ਆਖੋ ਸਤਨਾਮ। ਮੇਰੇ ਵਰਗਾ ਕੋਈ ਢਾਡੀ ਸੀ ਤੇ ਉਹਨੇ ਵਾਰ ਗਾਈ, ਤੁਸੀਂ ਸੁਣਨ ਦਾ ਸ਼ੌਂਕ ਰੱਖਦੇ ਹੋ। ਤੇ ਉਦੋਂ ਪੰਜਾਬੀ ਮੋਰਚੇ ਲੱਗਦੇ ਸੀ, ਸਾਡੇ ਵੱਡਿਆਂ ਨੇ ਲਾਏ ਤੇ ਸ਼ਹੀਦੀਆਂ ਵੀ ਦਿੱਤੀਆਂ। ਤੇ ਉਹਨਾਂ ਨੇ ਜਦੋਂ ਵਾਰ ਗਾਈ ਤੇ ਮੁਰਦਿਆਂ 'ਚ ਜਾਨ ਭਰਤੀ, ਜੈਕਾਰੇ ਛੱਡੇ ਤੇ ਸਾਰੇ ਤਿਆਰ ਹੋ ਗਏ। ਉਹਨਾਂ ਕਿਹਾ ਵੀ ਅੱਜ ਜਿਹੜੀ ਮੁਕਾਬਲੇ ਦੇ ਵਿੱਚ ਅਗਲੀ ਵਾਰੀ ਹੈ, ਸਾਡੇ ਨਾਂ ਲਿਖੋ। ਆਖੋ ਸਤਨਾਮ ਸ੍ਰੀ। ਉਹਨਾਂ 25 ਛੱਬਾਂ ਦਾ ਜਥਾ ਬਣਾਇਆ ਤੇ ਕਹਿੰਦੇ ਵੀ ਅੱਜ ਕੁਰਬਾਨ ਹੋਣਾ ਏ। ਜਦੋਂ ਤੁਰੇ ਜਾਣ ਤੇ ਉਹ ਮੇਰੇ ਵਰਗਾ ਜਿਹੜਾ ਢਾਡੀ ਸਿੰਘ ਸੀ ਨਾ, ਮੈਂ ਵੀ ਵਿੱਚੇ, ਉਹ ਅੱਗੇ ਪੱਲੀ ਦਾਤਰੀ ਲੈ ਕੇ ਤੁਰਿਆ ਹੋਵੇ। ਕੱਛ 'ਚ ਪੱਲੀ ਲਈ ਦਾਤਰੀ, ਕਹਿੰਦੇ ਆਪਾਂ ਕਿੱਧਰ ਚੱਲੇ? ਕਹਿੰਦਾ ਪੱਠੇ ਵੱਢਣ। ਕਹਿੰਦਾ ਤੂੰ ਕੱਲ੍ਹ ਸਾਨੂੰ ਇੰਨਾ ਸੋਹਣਾ ਇਤਿਹਾਸ ਸੁਣਾਇਆ, ਮੁਰਦੇ ਜੀਂਦੇ ਕਰਤੇ, ਅਸੀਂ ਕੁਰਬਾਨੀ ਦੇਣ ਚੱਲੇ, ਤੂੰ ਪੱਠੇ ਵੱਢਣ ਚੱਲਿਆ, ਤੂੰ ਕਿਉਂ ਨਹੀਂ ਚੱਲਿਆ? ਕਹਿੰਦਾ ਮੇਰੀ ਸਿਰਫ ਡਿਊਟੀ ਇੰਨੀ ਆ, ਤਿਆਰ ਕਰਨਾ। ਕਹਿੰਦੇ ਮਤਲਬ ਕੀ? ਕਹਿੰਦਾ ਹੁਣ ਤੁਸੀਂ ਮੁਕਾਬਲੇ ਤੇ ਜਾ ਕੇ ਮਰ ਜਾਣਾ ਵਾ, ਤੇ ਕੱਲ੍ਹ ਨੂੰ ਨਵਾਂ ਜਥਾ ਤਾਂ ਹੀ ਤਿਆਰ ਹੋਊ ਜੇ ਮੈਂ ਜੀਂਦਾ ਰਹੂੰ। ਆਖੋ ਸਤਨਾਮ। ਫੇਰ ਹੀ ਤਿਆਰ ਕਰਾਂਗੇ ਨਾ। ਇਸ ਕਰਕੇ ਸਾਡੀ ਡਿਊਟੀ ਤੁਹਾਨੂੰ ਮਰਵਾਉਣਾ, ਅਸੀਂ ਆਨੰਦ ਹੀ ਲੈਣੇ ਆ। ਇਹ ਸੱਚਾਈ ਜੇ, ਜਿੰਨੇ ਵੀ ਅੱਜ ਧਰਮਾਂ ਦੇ ਵਿੱਚ ਪੰਗੇ ਪਾਉਣ ਵਾਲੇ ਬੰਦੇ ਆ ਨਾ, ਧਰਮ ਨਾਲ ਉਹਨਾਂ ਦਾ ਕੋਈ ਲਾਕਾ ਦੇਕਾ ਨਹੀਂ ਜੀ, ਕੱਖ ਨਹੀਂ। ਉਹ ਸਿਰਫ ਉਹਨਾਂ ਦੀ ਡਿਊਟੀ ਉਹ ਆ ਵੀ ਪੇਚਾ ਪਾਈ ਰੱਖੋ ਤੇ ਆਪਣਾ ਕੰਮ ਕਰੀ ਚੱਲੋ। ਥੋੜ੍ਹਾ ਕੌਮ ਨੇ ਨੁਕਸਾਨ ਝੱਲਿਆ ਏ। ਉੱਥੇ ਕਹਾਵਤ ਪੈਦਾ ਹੋਈ ਭਾਗਾਂ ਵਾਲਿਓ, ਉਹ ਤਿੰਨਾਂ ਚੋਂ ਨਾ 13 ਚੋਂ 13 ਚਲੇ ਗਏ, ਨਹੀਂ ਦਿਲ ਪਿਆ ਕੁਰਬਾਨੀ ਦੇਣ ਦਾ। ਤੇ ਉਹ ਤਿੰਨ ਕਿਹੜੇ ਸੀ? ਜੋੜੋ ਹੱਥ ਹੁਣ, ਸਾਰੇ ਜੋੜਿਓ। ਖੂਨ ਸ਼ਹੀਦਾਂ ਦਾ ਸਦਾ ਪਾਕ ਹੁੰਦਾ, ਸਜਦੇ ਹੁੰਦੇ ਜਿੱਥੇ ਡੁੱਲ੍ਹ ਜਾਂਦਾ, ਉਸ।